ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਤਿੰਨ ਪੜਾਵਾਂ ਲਈ voting ਜਿਹੜੀ ਹੈ ਉਹ ਮੁਕੰਮਲ ਹੋ ਚੁੱਕੀ ਹੈ ਤੇ ਚੌਥੇ ਪੜਾਅ ਦੇ ਲਈ ਭਲਕੇ ਯਾਨੀ ਕਿ ਤੇਰਾਂ ਮਈ ਨੂੰ voting ਹੋਣ ਜਾ ਰਹੀ ਹੈ, ਜਿਸ ਦੇ ਲਈ ਚੋਣ ਪ੍ਰਚਾਰ ਤੇ ਰੋਕ ਲੱਗ ਗਈ ਹੈ। ਇਸ ਪੜਾਅ ਦੇ ਵਿੱਚ ਦੱਸ ਦਈਏ ਕਿ ਦਸ ਰਾਜਾਂ ਦੀਆਂ ਕੁੱਲ ਛਿਆਨਵੇਂ ਸੀਟਾਂ ਤੇ voting ਹੋਵੇਗੀ। ਇਸ ਪੜਾਅ ਦੇ ਵਿੱਚ andhrapradesh ਦੀਆਂ ਪੱਚੀ ਸੀਟਾਂ ਦੇ ਨਾਲ-ਨਾਲ ਤੇਲੰਗਾਨਾ ਦੀਆਂ ਸਾਰੀਆਂ ਸਤਾਰਾਂ ਸੀਟਾਂ ਤੇ ਚੋਣਾਂ ਹੋਣਗੀਆਂ। ਇਸ ਤੋਂ ਇਲਾਵਾ uttarpradesh ਵਿੱਚ ਗਿਆਰਾਂ, ਮਹਾਰਾਸ਼ਟਰ ਵਿੱਚ ਗਿਆਰਾਂ, ਮੱਧ ਪ੍ਰਦੇਸ਼ ਅਤੇ ਪੱਛਮੀ ਬੰਗਾਲ ਦੇ ਵਿੱਚ ਅੱਠ ਅੱਠ ਸੀਟਾਂ ਦੇ ਉੱਤੇ voting ਹੋਣੀ ਹੈ। ਬਿਹਾਰ ਦੀ ਗੱਲ ਕਰੀਏ ਤਾਂ ਪੰਜ, ਉੜੀਸਾ ਅਤੇ ਝਾਰਖੰਡ ਦੇ ਵਿੱਚ ਚਾਰ ਚਾਰ ਅਤੇ ਜੰਮੂ ਕਸ਼ਮੀਰ ਵਿੱਚ ਇੱਕ ਸੀਟ ਦੇ ਉੱਤੇ voting ਹੋਵੇਗੀ। ਚੌਥੇ ਪੜਾਅ ਦੀ ਸਮਾਪਤੀ ਦੇ ਨਾਲ ਹੀ ਤੇਈ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ voting ਪ੍ਰਕਿਰਿਆ ਪੂਰੀ ਹੋ ਜਾਵੇਗੀ। ਕੁੱਲ ਮਿਲਾ ਕੇ ਤਿੰਨ ਸੌ ਇਕਿਆਸੀ ਸੀਟਾਂ ਤੇ voting ਪੂਰੀ ਹੋਵੇਗੀ। andhrapradesh ਦੇ ਵਿੱਚ ਵੀ ਸੋਮਵਾਰ ਨੂੰ ਵਿਧਾਨ ਸਭਾ ਚੋਣਾਂ ਹੋਣਗੀਆਂ। ਜੇਕਰ ਚੌਥੇ ਪੜਾਅ ਦੇ ਪ੍ਰਮੁੱਖ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਕਨੌਜ ਤੋਂ ਅਖਿਲੇਸ਼ ਯਾਦਵ, ਸ਼੍ਰੀਨਗਰ ਤੋਂ ਉਮਰ ਅਬਦੁੱਲਾ, ਬੇਗੂਸਰਾਏ ਤੋਂ ਕੇਂਦਰੀ ਮੰਤਰੀ ਗਿਰੀਰਾਜ ਸਿੰਘ, ਬਰਹਮਪੁਰਾ ਤੋਂ ਅਧੀਰ ਰੰਜਨ ਚੌਧਰੀ, ਕ੍ਰਿਸ਼ਨਾਨਗਰ ਤੋਂ ਮਹੁਆ ਮੋਇਤਰਾ, ਆਸਨਸੋਲ ਤੋਂ ਸ਼ਤਰੂਘਨ ਸਿਨਹਾ, ਹੈਦਰਾਬਾਦ ਤੋਂ ਅਸਦੁੱਦੀਨ ਓਵੈਸੀ ਅਤੇ ਕੜੱਪਾ ਤੋਂ ਵਾਈ ਐਸ ਸ਼ਾਮਲ ਨੇ। ਇਹਨਾਂ ਸੀਟਾਂ ਦੇ ਵਿੱਚੋਂ ਹੈਦਰਾਬਾਦ ਨੂੰ ਹੌਟ ਸੀਟ ਮੰਨਿਆ ਜਾ ਰਿਹਾ ਹੈ, ਜਿੱਥੋਂ ਕਿ ਭਾਜਪਾ ਨੇ ਮਾਧਵੀ ਲਤਾ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਇਸ ਵਾਰ ਅਸਦੁੱਦੀਨ ਓਵੈਸੀ ਦਾ ਮੁਕਾਬਲਾ ਮਾਧਵੀ ਲਤਾ ਦੇ ਨਾਲ ਹੈ। ਇਸ ਤੋਂ ਇਲਾਵਾ ਕਨੌਜ ਸੀਟ ਨੂੰ ਸਮਾਜਵਾਦੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ। ਇੱਥੋਂ ਅਖਿਲੇਸ਼ ਯਾਦਵ ਦਾ ਮੁਕਾਬਲਾ ਮੌਜੂਦਾ ਸੰਸਦ ਮੈਂਬਰ ਅਤੇ ਭਾਜਪਾ ਉਮੀਦਵਾਰ ਸੁਬਰਤ ਪਾਠਕ ਦੇ ਨਾਲ ਹੈ। ਪੱਛਮੀ ਬੰਗਾਲ ਦੀ ਬ੍ਰਹਮਪੁਰ ਸੀਟ ਤੇ ਵੀ ਦਿਲਚਸਪ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਤ੍ਰਿਣਮੂਲ congress ਨੇ congress ਉਮੀਦਵਾਰ ਅਧੀਰ ਰੰਜਨ ਚੌਧਰੀ ਦੇ ਖਿਲਾਫ ਸਾਬਕਾ ਕ੍ਰਿਕਟਰ ਯੂਸਫ ਪਠਾਨ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਸਾਕਸ਼ੀ ਮਹਾਰਾਜ ਦਾ ਮੁਕਾਬਲਾ ਉਨਾਵ ਤੋਂ ਸਪਾ congress ਗੱਠਜੋੜ ਦੀ ਉਮੀਦਵਾਰ ਅਨੂ ਟੰਡਨ ਦੇ ਨਾਲ ਹੈ, ਜਦਕਿ ਮਾਇਆਵਤੀ ਦੀ ਪਾਰਟੀ ਬਸਪਾ ਨੇ ਇੱਥੋਂ ਅਸ਼ੋਕ ਕੁਮਾਰ ਪਾਂਡੇ ਨੂੰ ਟਿਕਟ ਦਿੱਤੀ ਹੈ। ਉਨਾਓ ਲੋਕ ਸਭਾ ਸੀਟ ਭਾਜਪਾ ਉਮੀਦਵਾਰ ਸਾਕਸ਼ੀ ਮਹਾਰਾਜ ਦੇ ਕਾਰਨ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹੀ ਹੈ। ਸੋਮਵਾਰ ਯਾਨੀ ਕਿ ਭਲਕੇ ਜਿਨ੍ਹਾਂ ਛਿਆਨਵੇਂ ਸੀਟਾਂ ਦੇ ਲਈ voting ਹੋ ਰਹੀ ਹੈ, ਉਹਨਾਂ ਦੇ ਵਿੱਚੋਂ ਭਾਜਪਾ ਨੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਬਿਆਲੀ ਸੀਟਾਂ ਜਿੱਤੀਆਂ ਸਨ, ਜਦੋਂ ਕਿ ਵਾਈ ਐਸ ਆਰ congress ਨੇ ਬਾਈ ਸੀਟਾਂ andhrapradesh ਦੇ ਵਿੱਚ, ਬੀ ਆਰ ਐਸ ਨੇ ਨੌਂ ਤੇਲੰਗਾਨਾ ਦੇ ਵਿੱਚ ਜਿੱਤ ਦਰਜ ਕੀਤੀ ਸੀ। congress ਐਨਸੀਪੀ ਨੇ ਛੇ, ਤ੍ਰਿਣਮੂਲ congress ਨੇ ਚਾਰ, ਟੀਡੀਪੀ ਤਿੰਨ, ਬੀਜੇਡੀ, ਏਐਸਆਈਐਮਆਈਐਮ ਅਤੇ ਸ਼ਿਵ ਸੈਨਾ ਨੇ ਦੋ ਦੋ, ਜਦਕਿ ਐਨਸੀਪੀ, ਐਲਜੇਪੀ, ਜੇਡੀਯੂ ਅਤੇ ਨੈਸ਼ਨਲ ਕਾਨਫਰੰਸ ਨੇ ਇੱਕ ਇੱਕ ਸੀਟ ਜਿੱਤੀ ਸੀ। ਸੋ ਭਲਕੇ ਛਿਆਨਵੇਂ ਸੀਟਾਂ ਦੇ ਉੱਤੇ ਜਿਹੜੀ ਹੈ ਉਹ voting ਹੋਣ ਜਾ ਰਹੀ ਹੈ। ਦਸ ਰਾਜਾਂ ਦੀਆਂ ਸੀਟਾਂ ਦੇ ਉੱਤੇ voting ਹੋਵੇਗੀ। ਇਸ ਪੜਾਅ ਦੇ ਵਿੱਚ andhrapradesh ਦੀਆਂ ਪੱਚੀ ਸੀਟਾਂ ਦੇ ਨਾਲ ਨਾਲ ਤੇਲੰਗਾਨਾ ਦੀਆਂ ਸਾਰੀਆਂ ਸਤਾਰਾਂ ਸੀਟਾਂ ਤੇ ਚੋਣਾਂ ਹੋਣਗੀਆਂ।